29 ਮਈ ਦੁਬਾਰਾ ਆ ਗਈ ਮੁੜ ਕੇ ਸਿੱਧੂਆ ਓਏ, ਤੇਰਾ ਬਾਪੂ ਰੋਂਦਾ ਮਸਾਂ ਹੀ ਚੁੱਪ ਕਰਾਇਆ। ਓਏ ਮਾਤਾ ਗੇਟ ਦੇ ਕੋਲੇ ਕਰੇ ਉਡੀਕਾਂ ਤੇਰੀਆਂ ਓਏ, ਕਹਿੰਦੀ ਲਾਡਲਾ ਪੁੱਤ ਨਾ ਮੇਰਾ ਵਾਪਸ ਆਇਆ। ਘੁੰਮਦੇ ਸ਼ਰੇਆਮ ਨੇ ਕਾਤਲ ਤੇਰੇ ਸੜਕਾਂ ਤੇ, ਓਏ ਘੁੰਮਦੇ ਸ਼ਰੇਆਮ ਨੇ ਕਾਤਲ ਤੇਰੇ ਸੜਕਾਂ ਤੇ, ਅਜੇ ਤੱਕ ਇਨਸਾਫ ਨਾ ਤੇਰਾ ਕਿਧਰੋਂ ਆਇਆ। ਘਰ ਤੋਂ ਨਿਕਲਿਆ ਪੂਰੀ ਟੌਰ ਸ਼ਕੀਨੀ ਲਾ ਕੇ ਤੂੰ, ਓਏ ਅੱਗੇ ਮੌਤ ਖੜੀ ਸੀ ਤੈਨੂੰ ਵਾਜਾਂ ਮਾਰੇ। ਆਪਣੀ ਥਾਰ ਵਿੱਚ ਤੂੰ ਮਸਤੀ ਦੇ ਨਾਲ ਜਾਂਦਾ ਸੀ, ਕਹਿੰਦੇ ਮੋੜ ਤੋਂ ਪਿੱਛੋਂ ਲੱਗੇ ਸੀ ਹਤਿਆਰੇ। ਓਏ ਕੱਲਾ ਸ਼ੇਰ ਘੇਰ ਲਿਆ ਇਕੱਠੇ ਹੋ ਕੇ ਗਿੱਦੜਾਂ ਨੇ ਜੀ, ਕੱਲਾ ਸ਼ੇਰ ਘੇਰ ਲਿਆ ਇਕੱਠੇ ਹੋ ਕੇ ਗਿੱਦੜਾਂ ਨੇ ਜੀ। ਆਉਂਦੇ ਦੱਸ ਕੇ ਤਾਂ ਫਿਰ ਦਿਨੇ ਦਿਖਾਉਂਦਾ ਤਾਰੇ। ਤੇਰੀ ਪਿੰਡ ਦੀ ਫਿਰਨੀ ਉੱਤੋਂ ਜਦੋਂ ਵੀ ਲੰਘਦਾ ਮੈਂ, ਉਹ ਸੁੰਨੀ ਦੇਖ ਹਵੇਲੀ ਹੌਲ ਕਾਲਜੇ ਪੈਂਦੇ ਨੇ। ਆ ਪੁੱਤ ਦੀ ਲਾਸ਼ ਤੇ ਲੋਕੀ ਕਹਿੰਦੇ ਸਿਆਸਤ ਕਰਦਾ ਏ, ਮੂਰਖ ਖੌਰੇ ਕਿਹੜੇ ਅਜੇ ਵੀ ਬਦਲੇ ਲੈਂਦੇ ਨੇ। ਆ ਸੱਚੀ ਹਾਲ ਨਹੀਂ ਦੇਖਿਆ ਜਾਂਦਾ ਤੇਰੇ ਮਾਪਿਆਂ ਦਾ, ਓਏ ਸਿੱਧੂਆ ਹਾਲ ਨਹੀਂ ਦੇਖਿਆ ਜਾਂਦਾ ਤੇਰੇ ਮਾਪਿਆਂ ਦਾ। ਓਏ ਰੋ ਰੋ ਉਹਨਾਂ ਨੇ ਵੀ ਆਪਣਾ ਆਪ ਗਵਾਇਆ। ਤੂੰ ਤਾਂ ਮਰ ਕੇ ਵੀ ਸਾਡੇ ਦਿਲਾਂ 'ਚ ਵਸਿਆ ਸਿੱਧੂਆ ਓਏ, ਓਏ ਤੂੰ ਤਾਂ ਮਰ ਕੇ ਵੀ ਸਾਡੇ ਦਿਲਾਂ 'ਚ ਵਸਿਆ ਸਿੱਧੂਆ ਓਏ। ਆ ਕੋਨੇ ਕੋਨੇ ਦੇ ਵਿੱਚ ਬੱਚਾ ਬੱਚਾ ਜਾਣੇ, ਆ ਜੱਗੀ ਕੰਗਰੋਲੀ ਵਾਲਾ ਗੱਲਾਂ ਸੱਚੀਆਂ ਲਿਖਦਾ ਓਏ, ਲਾ ਕੇ LCD ਵਿੱਚ ਸੁਣਦਾ ਤੇਰੇ ਗਾਣੇ। ਤੇਰੇ ਨਾਂ ਤੇ ਪਿੰਡ ਮੂਸੇ ਵਿੱਚ ਮੇਲੇ ਲੱਗਣੇ ਨੇ, ਉਹ ਤੇਰੇ ਨਾਂ ਤੇ ਪਿੰਡ ਮੂਸੇ ਵਿੱਚ ਮੇਲੇ ਲੱਗਣੇ ਨੇ। ਆ ਸਿੱਧੂਆ ਮਿੱਠੇ ਕਰਕੇ ਮੰਨਣੇ ਪੈਣੇ ਭਾਣੇ, ਓ ਸਿੱਧੂਆ ਮਿੱਠੇ ਕਰਕੇ ਮੰਨਣੇ ਪੈਣੇ ਭਾਣੇ।
ਤੁਸੀਂ ਆਪ ਲਿਖਿਆ?
ਹਾਂਜੀ, ਇਹ ਮੇਰੀ।
ਜਦੋਂ ਹੁਣ ਗਾਉਂਦੇ ਸਮੇਂ ਵੀ ਅੱਖਾਂ 'ਚ ਹੰਝੂ ਤੇ ਫਿਰ ਲਿਖਦੇ ਸਮੇਂ ਵੀ ਆਏ ਹੋਣੇ?
ਹਾਂਜੀ, ਹਾਂਜੀ, ਬਹੁਤ ਆਏ ਸੀ ਜਦੋਂ ਲਿਖਿਆ ਸੀਗਾ ਗਾਣਾ, ਬਹੁਤ ਤੇ ਬਹੁਤ ਸੈਡ ਗਾਣਾ ਸੀਗਾ ਜੀ ਇਹ।